ਬਾਨੀ, ਬਿੱਗੂ, ਲੈ ਚੀਜੀ, ਆ ਜਾਓ। ਲੈ ਪੁੱਤ। ਬੋਲ ਭਾਈ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਸਵੀਰ ਕੌਰ। ਤੋ ਇਹ ਨੇ ਜੀ ਸਟਰੀਟ ਡੌਗ। ਮੈਂ ਸਟਰੀਟ ਡੌਗ ਦੀ ਸੇਵਾ ਕਰਦੀ ਹਾਂ, ਪਰ ਤੁਸੀਂ ਬਿਲਕੁਲ ਵੀ ਸਾਨੂੰ ਸਪੋਰਟ ਨਹੀਂ ਕਰ ਰਹੇ ਹੈਗੇ। ਜੇ ਕੋਈ ਮੇਰੇ ਵਰਗੀ ਆਂਟੀ ਨਾ ਨੱਚ ਟੱਪ ਕੇ ਵੀਡੀਓ ਬਣਾਵੇ ਤਾਂ ਤੁਸੀਂ ਨੇ ਅਹੀ ਤਹੀ ਲਾ ਦੇਣੀ ਸੀਗੀ ਕਮੈਂਟਾਂ 'ਚ, ਆਂਟੀ ਸੇਵਾ ਕਰ ਲਿਆ ਕਰ, ਪਾਠ ਕਰ ਲਿਆ ਕਰ, ਸਿਮਰਨ ਕਰ ਲਿਆ ਕਰ, ਹਨਾ। ਤੇ ਜੇ ਕੋਈ ਐਦਾਂ ਦਾ ਕੰਮ ਕਰਦਾ ਤਾਂ ਤੁਸੀਂ ਬਿਲਕੁਲ ਵੀ ਸਪੋਰਟ ਨਹੀਂ ਕਰਦੇ ਹੈਗੇ। ਅਸੀਂ ਆਪਣੇ ਉਸ ਦੇ ਉੱਤੇ ਤਾਂ ਬਹੁਤ ਕਰ ਰਹੇ ਹਾਂਗੇ ਜਿੰਨਾ ਕੁ ਸਾਡੇ ਤੋਂ ਹੁੰਦਾ ਗਾ, ਹਨਾ। ਆ ਦੇਖੋ ਹੁਣ ਇਹਨਾਂ ਦੇ ਖੁਰਕ ਪੈ ਰਹੀ ਹੈਗੀ, ਇਹ ਟੀਕੇ ਲੈ ਕੇ ਆਏ ਆਂਗੇ, ਇਹ ਲਾਵਾਂਗੇ ਤੇ ਜਿੰਨਾ ਨਸਬੰਦੀ ਕਰਵਾ ਦਿੰਦੇ ਆਂਗੇ, ਜਿੰਨੀ ਵੀ ਹੋ ਸਕੇ ਉਸ ਤੋਂ ਅਸੀਂ ਆਪਣੀ ਹੈਸੀਅਤ ਤੋਂ ਜ਼ਿਆਦਾ ਇਹਨਾਂ ਦੀ ਸੇਵਾ ਕਰ ਰਹੇ ਹਾਂ। ਪਰ ਇਕੱਲਾ ਬੰਦਾ ਕਿੰਨਾ ਕਰ ਕਰ ਸਕਦਾ ਗਾ, ਹਨਾ। ਜੇ ਤੁਹਾਡੀ ਸਪੋਰਟ ਹੋਵੇ, ਤੁਸੀਂ ਮੇਰੀ ਸਪੋਰਟ ਕਰੋ ਪਲੀਜ਼। ਮੈਂ ਇੱਕ ਸ਼ੈਲਟਰ ਖੋਲ੍ਹਣਾ ਚਾਹੁੰਦੀ ਹਾਂ, ਮੈਂ ਹੋਰ ਸੇਵਾ ਕਰਨਾ ਚਾਹੁੰਦੀ ਹਾਂ, ਮੈਂ ਸੇਵਾ ਸਿਮਰਨ ਕਰਨਾ ਚਾਹੁੰਦੀ ਹਾਂ। ਹੁਣ ਬਾਬਾ ਜੀ ਨੇ ਮੈਨੂੰ ਨਾ ਅੰਮ੍ਰਿਤ ਦੀ ਦਾਤ ਵੀ ਬਖਸ਼ਤੀ। ਮੈਂ ਹੋਰ ਕੁਛ ਨਹੀਂ ਕਰਨਾ, ਸੇਵਾ ਸਿਮਰਨ, ਬਸ ਗੁਰੂ ਦੇ ਲੜ ਲੱਗੇ ਹੋਏ ਆਂਗੇ, ਬਸ ਇਹੀ ਦੋ ਕੰਮ ਕਰਨੇ ਨੇ। ਪਲੀਜ਼ ਤੁਸੀਂ ਮੇਰੀ ਹੈਲਪ ਕਰੋ ਤਾਂ ਕਿ ਮੈਂ ਇੱਕ ਸ਼ੈਲਟਰ ਖੋਲ੍ਹਾਂ, ਇਹਨਾਂ ਦੀ ਵੱਧ ਤੋਂ ਵੱਧ ਸੇਵਾ ਕਰਾਂ ਤੇ ਮੇਰੀ ਜ਼ਿੰਦਗੀ ਬਸ ਇਹਨਾਂ ਦੇ ਵਾਸਤੇ ਲੱਗ ਜੇ, ਇਹਨਾਂ ਦੇ ਲੇਖੇ ਲੱਗ ਜੇ, ਹਨਾ। ਤੇ ਤੁਸੀਂ ਸਪੋਰਟ ਤਾਂ ਬਿਲਕੁਲ ਵੀ ਨਹੀਂ ਕਰ ਰਹੇ, ਸਾਡੀਆਂ ਵੀਡੀਓ ਨੂੰ ਬਿਲਕੁਲ ਲਾਈਕ ਸ਼ੇਅਰ ਬਿਲਕੁਲ ਵੀ ਨਹੀਂ ਕਰਦੇ ਹੈਗੇ। ਕਰਿਆ ਕਰੋ, ਹਨਾ, ਲਾਈਕ ਸ਼ੇਅਰ ਕਰਿਆ ਕਰੋ ਤਾਂ ਕਿ ਆਪਾਂ ਹੋਰ ਜਾਨਵਰਾਂ ਦੀ ਵੀ ਸੇਵਾ ਕਰਿਆ ਕਰੀਏ। ਜਿਵੇਂ ਸਾਡੇ ਘਰ ਦੇ ਵਿੱਚ ਅਸੀਂ ਪੰਛੀ ਰੱਖੇ ਹੋਏ ਨੇਗੇ, ਹਨਾ। ਆਹ ਦੇਖ ਗਾਰਡਨ ਬਣਾਇਆ ਹੋਇਆ ਹੈਗਾ ਮੈਂ ਇੱਕ ਛੋਟਾ ਜਿਹਾ, ਘਰ ਤਾਂ ਸਾਡਾ ਛੋਟਾ ਜਿਹਾ, ਗਰੀਬ ਨਿਵਾਸ ਬਾਬਾ ਜੀ ਨੇ ਜਿੰਨਾ ਕੁ ਦਿੱਤਾ ਗਾ ਹਨਾ, ਬਹੁਤ ਸੰਤੁਸ਼ਟੀ ਹੈਗੀ। ਤਾਂ ਇੱਥੇ ਤੋਤੇ ਆਉਂਦੇ ਨੇਗੇ, ਤੋਤੇ, ਚਿੜੀਆਂ, ਘੁੱਗੀਆਂ, ਗਟਾਰਾਂ, ਹਨਾ, ਸਾਰੇ ਪੰਛੀ ਆਉਂਦੇ ਨੇਗੇ। ਤੇ ਫਿਰ ਮੇਰੇ ਇਹ ਬੱਚੇ ਨੇਗੇ, ਇਹਨਾਂ ਦੀ ਮੈਂ ਤਨ ਮਨ ਧਨ ਤੋਂ ਪੂਰੀ ਸੇਵਾ ਕਰ ਰਹੀ ਹਾਂਗੀ। ਪਲੀਜ਼ ਸਾਨੂੰ ਸਪੋਰਟ ਕਰੋ, ਮੇਰੀਆਂ ਵੀਡੀਓ ਨੂੰ ਲਾਈਕ ਸ਼ੇਅਰ ਅਤੇ ਕਰਿਆ ਕਰੋ, ਕਮੈਂਟ ਕਰਕੇ ਮੈਨੂੰ ਦੱਸਿਆ ਕਰੋ, ਹਨਾ, ਥੋੜ੍ਹਾ ਹੌਸਲਾ ਅਫਜ਼ਾਈ ਕਰਿਆ ਕਰੋ ਤਾਂ ਕਿ ਮੈਂ ਹੋਰ ਸੇਵਾ ਕਰਾਂ।